ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਉਂ ਤੋਂ ਭਾਰਤ ਤੇ ਪਾਕਿਸਤਾਨ ਦੇ ਸਬੰਧਾਂ ਵਿੱਚ ਤਲਖੀ ਵਧੀ ਹੈ ਬਾਰਡਰ ਤੇ ਮਾਹੌਲ ਤਣਾਅਪੂਰਨ ਹੋਏ ਹਨ ਰਹਿ ਰਹਿ ਕੇ ਸਮੇਂ-ਸਮੇਂ ਤੇ ਅਜਹੀਆਂ ਖਬਰਾਂ ਆਉਂਦੀਆਂ ਹਨ ਕਿ ਬਟਾਲਾ ਦੇ ਇਲਾਕੇ 'ਚ ਲਾਗੇ-ਛਾਗੇ ਜਾਂ ਸਮੁੱਚੇ ਪੰਜਾਬ 'ਚ ਖੇਤਾਂ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਪਾਟ ਮਿਲੇ ਹਨ ਅੱਜ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਥੋੜੀ ਦੂਰੀ ਤੇ ਕਨਵਾੜਾ ਰੋਡ ਤੇ ਪਿੰਡ ਹੈ ਪੋਜਾ ਤਾਰੀਵਾਲ ਜਿੱਥੇ ਅਸੀਂ ਪਹੁੰਚਿਆ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇੱਥੇ ਵੀ ਪੈਲੀਆਂ ਦੇ ਵਿੱਚ ਇੱਕ ਪਾਟ ਮਿਲਿਆ ਹੈ ਹਾਲਾਂਕਿ ਅਜੇ ਤੱਕ ਇਹ ਕਲੀਅਰ ਨਹੀਂ ਹੋਇਆ ਕਿ ਇਹ ਕਿਸੇ ਮਜ਼ਾਇਲ ਦਾ ਪਾਟ ਹੈ ਕਿਸੇ 드ਰੋਨ ਗੁਆਲਾ ਸੁੱਟਿਆ ਗਿਆ ਹੈ ਜਾਂ ਕੁਝ ਹੋਰ ਹੈ ਫਿਲਹਾਲ ਇੱਥੇ ਜੋ ਖੇਤਾਂ ਦੇ ਮਾਲਕ ਸਨ ਹਰਪ੍ਰੀਤ ਸਿੰਘ ਉਹਨਾਂ ਨੇ ਗਾਲ ਵੱਤੋ ਹੀ ਉਹਨਾਂ ਕਕੇ ਸਵੇਰੇ 7:30 ਵਜੇ ਉਹਨਾਂ ਨੇ ਇਹ ਸਭ ਕੁਝ ਵੇਖਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੇ ਸਬੰਧਤ ਥਾਣਾ ਸੇਖਵਾਨ ਨੂੰ ਸੂਚਿਤ ਕੀਤਾ ਹੈ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਆਰਮੀ ਦੀ ਉਡੀਕ ਕੀਤੀ ਜਾ ਰਹੀ ਹੈ ਫਿਲਹਾਲ ਇਹ ਲਾਈਵ ਤਸਵੀਰਾਂ ਪੋਜਾ ਧਾਰੀਵਾਲ ਜੋ ਪਿੰਡ ਹੈ ਬਟਾਲਾ ਤੋਂ 11 ਕਿਲੋਮੀਟਰ ਦੂਰ ਕਾਨਵਾ ਰੋਡ ਤੇ ਉੱਥੇ ਦੇ ਖੇਤਾਂ ਦੀਆਂ ਤਸਵੀਰਾਂ ਹਨ ਜਿੱਥੇ ਇੱਕ ਪਾਟ ਮਿਲਿਆ ਹੈ ਅਜੇ ਤੱਕ ਕਲੀਅਰ ਨਹੀਂ ਹੋਇਆ ਪਾਟ ਕਿਸੇ ਮਜਾਇਲ ਦਾ ਹੈ ਕਿਸੇ ਦਰੋਨੇ ਸੁੱਟਿਆ ਹੈ ਜਾਂ ਕੁਝ ਹੋਰ ਹੈ ਫਿਲਹਾਲ ਜਾਂਚ جاری ਹੈ ਹਰਪ੍ਰੀਤ ਸਿੰਘ ਪਿੰਡ ਧਾਰੀਵਾਲ ਪੋਜਾ ਕੀ ਕਹਿਣਾ ਚਾਹੁੰਦੇ ਆ ਜੜੀ ਤੁਸੀਂ ਚੀਜ਼ ਇੱਕ ਰੱਖੇ ਇਹ ਸਵੇਰੇ ਵੇਖੀ ਆ ਭਾਜੀ ਹਾਂਜੀ ਪਤਾ ਨਹੀਂ ਜੇ ਕੀ ਆ ਤੇ ਇਹ ਪੁਲਿਸ ਨੂੰ ਸੂਚਿਤ ਕੀਤਾ ਗਿਆ ਬਾਕੀ ਅਗਲੀ ਕਾਰਵਾਈ ਉਹ ਕਰਨਗੇ ਕਿੰਨੇ ਕ ਟਾਈਮ ਨੂੰ ਤੁਹਾਨੂੰ ਪਤਾ ਲੱਗਿਆ ਇਹ ਸਵੇਰੇ ਲੱਗਾ ਜੇ 6:30 ਵਜੇ ਦਾ ਹਾਂਜੀ ਤੇ ਕਿੰਨੇ ਦੇਖੀ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਬੰਦੇ ਜਾਣਦੇ ਸਪਰੇਅ ਵਾਲੇ ਉਹਨਾਂ ਨੇ ਵੇਖੀ ਉਹਨਾਂ ਆਵਾਜ਼ ਮਾਰੀ ਆ ਫਿਰ ਮੈਂ ਉੱਥੋਂ ਆਇਆ ਕਰੋ ਤੁਹਾਨੂੰ ਕੀ ਫਿਰ ਸ਼ੱਕ ਪਿਆ ਫਿਰ ਕੀ ਫਿਰ ਪੁਲਿਸ ਨੂੰ ਫੋਨ ਕੀਤਾ ਹਾਂਜੀ ਏ ਸਰ ਸਾਨੂੰ ਨਾ ਪਹਿਲੀ ਹਰਪੀ ਸਿੰਘ ਹੋਣਾ ਦੀ ਉਹਨਾਂ ਨੇ ਫੋਨ ਕੀਤਾ ਹੈ ਕੋਈ 8:00 ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ ਕਿ ਇਦਾਂ ਕਰਕੇ ਕਿ ਮਜ਼ੈਲ ਟੈਪ ਦੇ ਆ ਲੱਗਦਾ ਉਹਦਾ ਕੋਈ ਟੁਕੜਾ ਆ ਤੇ ਉਹਨਾਂ ਨੇ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ ਫਿਰ ਐਸ ਐਚਓ ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਆ ਕੇ ਇਪ ਇਦਾਂ ਲਾੜ ਨੂੰ ਆਗੂ ਬੁਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂਜੀ ਕੋਈ ਚੀਜ਼ ਹੈ ਤੇ ਸਾਨੂੰ ਕੋਈ ਸਾਡੇ 8:30 ਵਜੇ ਸਾਡੇ ਸਰਪੰਚ ਨੇ ਇੰਦਰੇਸ਼ ਜੀ ਨੇ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਵਾਹ ਮਿਸਾਲ ਦਾ ਟਾਇਪ ਚੀਜ਼ ਪਈ ਹੈ ਇਹਦੇ ਬਾਰੇ ਸਾਨੂੰ ਪਛਾਨਣੀ ਹੈ ਨਾ ਸਾਨੂੰ ਪਤਾ ਇਹਦੇ ਬਾਰੇ ਕੀ ਹੈ ਐਂ ਜੋ ਇਹਦੇ ਤਰ੍ਹਾਂ ਆਰਮੀ ਨੂੰ ਤਲਾਸ਼ ਤੀ ਉਹ ਆਰਮੀ ਵਾਲੇ ਰੰਗ ਲੈ ਗਏ ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਦੇ ਆਪਣੀਆਂ ਕਿ ਬਗਾਨੀ ਕੋਈ ਕਿਦਾ ਜੀ ਸੁਰੇ ਵੇਖਿਆ ਕਣਕੇ ਦੇ ਨਾਲ ਤੋਂ ਅਗਲੇ ਹੀ ਪਈ ਵੇਖਿਆ ਵੇਖ ਕੇ ਬਾਅਦ ਜਿੱਦਾਂ ਨਾਲ ਤਲਾਸ਼ ਤੀ ਉਦਾਂ ਹੀ ਆਰਮੀ ਨੂੰ ਫਲਾ ਦੇ ਦਿੱਤੇ ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਦੀ ਪਈ ਹੈ